ਪ੍ਰੀਤ ਦੋ ਹਜ਼ਾਰ ਗਿਆਰਾਂ ਮਾਡਲ ਆ, ਹਰਿਆਣਾ ਨੰਬਰ, ਪੰਜਾਹ ਸੋਲਾਂ ਦੇ ਅਗਲੇ ਆ, ਪਾਵਰ ਸਟੀਅਰਿੰਗ ਤੇ ਸੋਲਾਂ ਦੇ ਟਾਇਰ, ਵਧੀਆ ਟਾਇਰ ਪਿਛਲੇ ਆ, ਟੌਪ ਮਾਡਲ ਆ, ਵੈਟ ਬ੍ਰੇਕ ਆ। ਤੇ ਪੂਰੀ ਡਿਟੇਲ ਤੁਸੀਂ ਵੀਡੀਓ ਅੱਗੇ ਚੈੱਕ, ਮੇਨ ਮੇਨ ਹਾਈਲਾਈਟ ਆ ਤੁਹਾਨੂੰ ਦਿਖਾ ਦਾਂ। ਜੈਕ ਆ ਗਿਆ, ਤੇਲ ਬ੍ਰੇਕਾਂ ਦੇ ਵਿੱਚ ਆ ਗਿਆ, ਹੈਵੀ ਟੱਪ ਆ। ਦੋ ਹਜ਼ਾਰ ਗਿਆਰਾਂ ਮਾਡਲ ਪ੍ਰੀਤ ਆਇਆ ਦੋਸਤੋ। ਪਹਿਲਾਂ ਤਾਂ ਟਰੈਕਟਰ ਸਾਰਾ ਚੈੱਕ ਕਰ ਲਓ। ਟਰੈਕਟਰ ਹੈਗਾ ਲੋਕਲ ਨੰਬਰ, ਲੋਕਲ ਕਹਿ ਲਓ, ਹਰਿਆਣਾ ਨੰਬਰ ਕਹਿ ਲਓ। ਕਈ ਵਾਰ ਐਂ ਹੁੰਦਾ ਵੀ ਬਾਹਰ ਦਾ ਨੰਬਰ ਅਗਲਾ ਸਮਝ ਲੈਂਦਾ। ਪਹਿਲਾਂ ਦੱਸ ਦਈਏ ਸਟਾਰਟਿੰਗ ਦੇ ਵਿੱਚ, ਹਰਿਆਣਾ ਨੰਬਰ ਟਰੈਕਟਰ ਹੈ। ਟਰੈਕਟਰ ਵਧੀਆ ਕਿਸੇ ਦਾ ਮੇਨਟੇਨ ਕਰਿਆ ਹੋਇਆ, ਮੋਡੀਫਾਈ ਕਰਿਆ ਹੋਇਆ। ਟਾਇਰ ਅਗਲੇ ਐਮ ਆਰ ਐਫ ਦੇ ਆ, ਬੜੇ ਸੋਹਣੇ ਟਾਇਰ ਆ ਅੱਗੇ ਵੀ ਐਮ ਆਰ ਐਫ ਦੇ। ਮੈਂ ਕਿਹਾ ਸੱਤ ਪੰਜਾਹ ਸੋਲਾਂ ਟਾਇਰ ਅਗਲੇ ਆ। ਟਰੈਕਟਰ ਵਾਹਵਾ ਉੱਚਾ ਜਿਹਾ ਲੱਗਣ ਦੇ ਅੱਗੋਂ। ਪਾਵਰ ਸਟੀਅਰਿੰਗ ਟਰੈਕਟਰ ਆ, ਬੈਟਰੀ ਅੰਦਰ, ਸੈਲਫ ਸਟਾਰਟ ਆ, ਓਰੀਜਨਲ ਬੈਟਰੀ ਆ। ਦੋ ਹਜ਼ਾਰ ਗਿਆਰਾਂ ਮਾਡਲ ਆ, ਦਸ ਦੇ ਮਾਰਕ ਆ, ਪੰਪ ਤੇ ਦਸ ਦਾ ਮਾਰਕ ਆ। ਤੇ ਟਰੈਕਟਰ ਬੜਾ ਸਾਫ਼ ਲੱਗਿਆ। ਮੈਂ ਕਿਹਾ ਤੁਹਾਨੂੰ ਵੀਡੀਓ ਪਾ ਕੇ ਜਾਣਕਾਰੀ ਦੇਣੀ ਚਾਹੀਦੀ ਆ। ਡਬਲ ਕਲੱਚ ਆ, ਫਸਟ ਪਾਰਟੀ ਦਾ ਟਰੈਕਟਰ ਆ। ਪਿਛਲੇ ਟਾਇਰ ਚੈੱਕ ਕਰ ਲਓ, ਵਧੀਆ ਟਾਇਰ ਆ, ਚਾਰੇ ਹੀ ਤਕਰੀਬਨ ਨਵੇਂ ਵਰਗੇ ਟਾਇਰ ਪਏ ਆ। ਪਿਛਲੇ ਵੀ ਐਮ ਆਰ ਐਫ ਦੇ ਸੋਲਾਂ ਨੂੰ ਅਠਾਈ ਦੇ ਆ, ਰਿੰਮਾਂ ਰੂਮਾਂ ਤੇ ਰੰਗ ਨਾਲ ਦਾ ਪਿਆ। ਟਰੈਕਟਰ ਦੀ ਡਿਮਾਂਡ ਵੀ ਦੱਸਦਾ, ਪਹਿਲਾਂ ਟਰੈਕਟਰ ਦੇ ਤੁਸੀਂ ਆਹ ਸਾਰੇ ਫੀਚਰ ਚੈੱਕ ਕਰ ਲਓ। ਤੇਲ ਬ੍ਰੇਕ ਆ, ਹੈਵੀ ਟੱਪ ਇਹਦੇ ਵਿੱਚ, ਜਿਹੜਾ ਅੱਠ ਸੌ ਪਚਵੰਜਾ ਨੂੰ ਪਿਛਲਾ ਹਿੱਸਾ ਹੈਵੀ ਆਇਆ। ਦੋ ਹਜ਼ਾਰ ਗਿਆਰਾਂ ਮਾਡਲ ਆ, ਹਰਿਆਣਾ ਨੰਬਰ। ਤੇ ਟਰੈਕਟਰ ਦਾ ਪਰਲਾ ਪਾਸਾ ਵੀ ਦਿਖਾ ਦੇਣਾ ਤੁਹਾਨੂੰ। ਆਹ ਟਰੈਕਟਰ ਦੀ ਆਹ ਸਾਈਡ ਚੈੱਕ ਕਰ ਲਓ, ਦੂਸਰੀ ਸਾਈਡ ਟਰੈਕਟਰ ਚੈੱਕ ਕਰ ਲਓ। ਜੇ ਬ੍ਰੇਕਾਂ ਵਾਲੀ ਸਾਈਡ ਦੀ ਆ ਗਈ, ਜੇ ਸਾਈਡ ਬ੍ਰੇਕ ਪੈਡਲ ਹੁੰਦੇ ਆ ਤੇ ਡਬਲ ਪੰਪ ਦੇ ਵਿੱਚ ਆ, ਡਬਲ ਪੰਪ ਆ ਟਰੈਕਟਰ ਦਾ, ਚੈੱਕ ਕਰ ਲਓ ਦੋਸਤੋ। ਤੇ ਬਾਕੀ ਵੀ ਟਰੈਕਟਰ ਆਪਣੀ ਤਸੱਲੀ ਤੁਸੀਂ ਕਰ ਲਿਓ ਆ ਕੇ। ਮੈਨੂੰ ਟਰੈਕਟਰ ਜਚਿਆ ਬੜਾ, ਮੈਂ ਕਿਹਾ ਚਲੋ ਪਿੱਛੇ ਪ੍ਰੀਤ ਦੇ ਵੀ ਜਿਹੜੇ ਭਰਾਵਾਂ ਨੇ ਚਲਾਏ ਵਾਏ ਆ ਨਾ, ਉਹੀ ਇਹਨਾਂ ਟਰੈਕਟਰ ਨੂੰ ਹੱਥ ਪਾਉਂਦਾ। ਹਰ ਇੱਕ ਬੰਦਾ ਤਾਂ ਤਕਰੀਬਨ ਰੰਗ ਰੁੰਗ ਕਰਕੇ, ਸ਼ੋਆਂ ਕਰਕੇ ਨਹੀਂ ਤਕਰੀਬਨ ਇੰਟਰਸਟ ਲੈਂਦਾ। ਪਰ ਜੇ ਇਹਦਾ ਪਿਛਲਾ ਹਿੱਸਾ ਸਾਨੂੰ ਪੁੱਛੋ, ਜਿਵੇਂ ਅਸੀਂ ਸਪੇਅਰ ਪਾਰਟ ਦਾ ਕੰਮ ਕਰਦੇ ਹਾਂ, ਸਾਰਾ ਸੇਮ ਅੱਠ ਸੌ ਪਚਵੰਜਾ ਹੁੰਦਾ, ਕਿਸੇ ਨਟ ਦਾ ਵੀ ਫਰਕ ਨਹੀਂ ਆਇਆ। ਇਹ ਸਗੋਂ ਸਵਰਾਜ ਨਾਲੋਂ ਇਹਦੇ ਆ ਹੱਡ ਭਾਰੇ ਆ, ਟਿਊਬਾਂ ਵਗੈਰਾ ਹਰ ਇੱਕ ਚੀਜ਼ ਇਹਦੀ ਨਿੱਗਰ ਆ ਉਹਦੇ ਨਾਲੋਂ, ਸਵਰਾਜ ਨਾਲੋਂ। ਕਾਫੀ ਲੋਹਾ ਲਾਇਆ ਹੋਇਆ ਟਰੈਕਟਰ ਨੂੰ। ਆਹ ਸਾਈਡ ਤੇ ਪਾਵਰ ਵਾਲਾ ਟੈਂਕ ਆ ਗਿਆ। ਦੋ ਲੱਖ ਤੇ ਅੱਸੀ ਹਜ਼ਾਰ ਇਹਦੀ ਡਿਮਾਂਡ ਕਰਦਾ ਬਾਈ। ਕਾਕੂ ਟਰੈਕਟਰ, ਆਨੰਦ ਟਰੈਕਟਰ, ਤਿੰਨ ਸੌ ਤੇਤੀ ਨੰਬਰ ਦੁਕਾਨ ਆ ਬਾਈ ਦੀ, ਨੱਬੇ ਪੰਜ ਸੌ ਪੈਂਹਠ ਤੀਹ ਹਜ਼ਾਰ ਪੂਰਾ ਨੰਬਰ ਆ। ਇਹ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ। ਟਰੈਕਟਰ ਇਹ ਬਾਈ ਦਾ ਵਾ। ਟਰੈਕਟਰ ਲਿਆਉਂਦਾ ਥੋੜ੍ਹੇ ਜਿਹਾ, ਪਰ ਲਿਆਉਂਦਾ ਸਾਫ਼ ਆ ਟਰੈਕਟਰ। ਤੇ ਸਾਰਾ ਘੁੰਮ ਫਿਰ ਕੇ ਟਰੈਕਟਰ, ਕੋਈ ਚੀਜ਼ ਰਹਿ ਨਾ ਜਾਵੇ। ਆ ਦੂਰੋਂ ਵੀ ਟਰੈਕਟਰ ਦੇਖ ਲਓ, ਡਬਲ ਕਲੱਚ ਆ, ਖੜਤ ਦੇਖ ਲਓ ਟਰੈਕਟਰ ਦੀ ਕਿਵੇਂ ਆ ਹਨਾ। ਤੇ ਆ ਲਓ ਅੱਗਿਓਂ ਵੀ ਚੈੱਕ ਕਰ ਲਓ ਟਰੈਕਟਰ ਪੂਰਾ ਰੋਹਬ ਆ ਟਰੈਕਟਰ ਦਾ, ਮਰਗਾਟ ਛਤਰੀ ਛੁਤਰੀ ਐਨ ਸਾਫ਼ ਆ, ਰੀਨਲ ਆ। ਟਾਇਰ ਬੜੇ ਜਚਣ ਦੇ ਆ ਟਰੈਕਟਰ ਨੂੰ, ਕਿਉਂ ਟਾਇਰ ਮਹਿੰਗਾ ਟਾਇਰ ਆ ਸੋਲਾਂ ਦਾ, ਤੁਹਾਨੂੰ ਪਤਾ ਜੇ ਲਿਜਾ ਕੇ ਟਾਇਰ ਪਾਉਣੇ ਪੈ ਜਾਣ ਤਾਂ ਦੁੱਗਣਾ ਪੈ ਜਾਂਦੀ ਆ, ਟਰੈਕਟਰ ਚਾਲੀ ਪੰਜਾਹ ਹਜ਼ਾਰ ਰੁਪਈਆ ਖਾ ਜਾਂਦਾ। ਪਿਛਲਾ ਪਾਸਾ ਹੁੱਕ, ਡਰਾਵਰ, ਡੰਡਾ, ਸਟੈਪਲੇਜਰ ਵਗੈਰਾ ਲੱਗੇ ਆ ਟਰੈਕਟਰ ਨੂੰ।
ਪੰਜ ਸੌ ਚਾਲੀ ਚੱਕਰ ਆ, ਤੇਲ ਬ੍ਰੇਕਾਂ, ਨਿੱਗਰ ਟਾਪਾ, ਥੋੜ੍ਹੀ ਜਿਹੀ ਪੂੰਛ ਜਿਹੀ ਵੈਲਡਿੰਗ ਆ ਟਰੈਕਟਰ ਦੀ ਮਾੜੀ ਜਿਹੀ, ਚਲੋ ਦੋ ਚਾਰ ਸੌ ਦਾ ਪੁਰਜਾ ਬਦਲਿਆ ਜਾਊਗਾ। ਤੇ ਆ ਵੀ ਤੁਹਾਨੂੰ ਦਿਖਾ ਦਾਂ, ਕਿਤੇ ਕਹਿ ਦੋ ਵੀ ਕੈਮਰਾ ਪਿੱਛੇ ਲੈ ਗਿਆ। ਇਹ ਬਾਹਰਲਾ ਪਾਸਾ ਹੀ ਆ, ਇਹ ਕੋਈ ਐਡਾ ਮਸਲਾ ਨਹੀਂ, ਇਹ ਬਦਲਿਆ ਜਾਂਦਾ ਸਾਡੇ ਕੋਲ ਜੇ ਲੈਣਾ ਹੋਵੇ, ਸਸਤਾ ਹੀ ਪੁਰਜਾ। ਤੇ ਦੂਜਾ ਟਰੈਕਟਰ ਵੀ ਤੁਹਾਨੂੰ ਦਿਖਾਉਣਾ, ਉਹ ਵੀ ਵੀਡੀਓ ਦੇ ਵਿੱਚ ਤੁਸੀਂ ਨਾਲ ਹੀ ਚੈੱਕ ਕਰ ਲਿਓ ਟਰੈਕਟਰ। ਪਹਿਲਾਂ ਟਾਇਰ ਵੇਖ ਲਓ ਚੰਗੀ ਤਰ੍ਹਾਂ, ਕੋਈ ਇਹਨੂੰ ਅੱਸੀ ਪੈਸੇ ਕਹਿ ਦਿੰਦਾ, ਕੋਈ ਨੱਬੇ ਪੈਸੇ ਕਹਿ ਦਿੰਦਾ, ਬਾਕੀ ਆਪਣੀ ਜਿਹੋ ਜਿਹੀ ਕਿਸੇ ਦੀ ਸਮਝ ਹੁੰਦੀ ਆ। ਆਹ ਟਿਊਬਾਂ ਇਹਦੀਆਂ ਚੈੱਕ ਕਰ ਲਓ, ਸਪੋਰਟਾਂ ਵਾਲੀਆਂ, ਨਿੱਗਰ ਹਿੱਸਾ ਪਿੱਛੋਂ। ਦੋ ਲੱਖ ਅੱਸੀ ਹਜ਼ਾਰ ਇਹ ਟਰੈਕਟਰ ਦੀ ਡਿਮਾਂਡ ਆ ਦੋਸਤੋ। ਦੂਜਾ ਟਰੈਕਟਰ ਆ ਦੋਸਤੋ mahindra ਪੰਜ ਸੌ ਪਝੱਤਰ, ਪਹਿਲਾਂ ਹਾਈਲਾਈਟ ਤੁਸੀਂ ਚੈੱਕ ਕਰ ਲਓ, ਕੇ ਐਮ ਮਾਡਲ ਆ। ਸ਼ੋਅ ਤੇ ਰੰਗ ਦੇਖੋ ਕਿੰਨਾ ਪਿਆ ਟਰੈਕਟਰ, ਥੱਲੇ ਐ ਲਾਲ ਟਮਾਟਰ ਪਿਆ ਟਰੈਕਟਰ, ਪੂਰਾ ਰੰਗ ਖੜਾ ਟਰੈਕਟਰ ਦੇ ਉੱਪਰ, ਮੁੜਮਾ ਹਿੱਸਾ। ਇਹ ਪਾਵਰ ਵੀ ਕਰਨਾ ਪੈ ਜੇ ਤਾਂ ਬਹੁਤ ਵਧੀਆ। ਹਾਲੇ ਤੱਕ ਸਪੈਂਡਲ ਖੁੱਲ੍ਹ ਕੇ ਗਰੀਸ ਨਹੀਂ ਹੋਏ ਟਰੈਕਟਰ ਦੇ। ਤੇ ਆਹ ਲਓ ਪਿੱਛੋਂ ਸਾਰਾ ਟਰੈਕਟਰ ਤੁਹਾਨੂੰ ਤਸੱਲੀ ਕਰਾ ਦਾਂ, ਲੰਮ ਵੱਡੇ ਲੀਵਰ ਵਾਲੀ ਲਿਫਟ ਆ। ਤੇ ਇਹ ਵੀ ਟਰੈਕਟਰ ਬਾਈ ਜੀ ਬਹੁਤ ਜਾਇਜ਼ ਰੇਟ ਦੇ ਵਿੱਚ ਆ, ਦੋ ਹਜ਼ਾਰ ਗਿਆਰਾਂ ਮਾਡਲ। ਇਹ ਬਾਹਰ ਦਾ ਨੰਬਰ ਆ, ਇਹ ਬਾਹਰਲਾ ਨੰਬਰ ਆ ਟਰੈਕਟਰ, ਜੇ ਕਿਸੇ ਨੇ ਅੱਗੇ ਤੂੜੀ ਤਾੜੀ ਵਾਸਤੇ ਲੈਣਾ ਹੋਵੇ। ਟਰੈਕਟਰ ਬਾਈ ਦੇਖਿਆ ਭੁੱਖ ਲੱਥਦੀ ਆ, ਟਰੈਕਟਰ ਬਹੁਤ ਸਾਫ਼ ਆ mahindra। ਮੈਂ ਬਹੁਤ ਚਿਰਾਂ ਬਾਅਦ ਸਾਫ਼ ਦੇਖਿਆ, ਨਹੀਂ ਤਾਂ ਬਾਹਲੇ ਨਾ ਸੁਰਖੀ ਬਿੰਦੀ ਜਿਹੀ ਲੱਗੀ ਭੈੜੇ ਭੈੜੇ ਜਿਹੇ ਟਰੈਕਟਰ, ਉਹ ਕੀ ਅਗਲੇ ਨੂੰ ਵੀਡੀਓ ਪਾਈਏ, ਆਪ ਹੀ ਨਹੀਂ ਜੀਅ ਕਰਦਾ। ਇਹ ਚੰਗਾ ਟਰੈਕਟਰ ਹੋਵੇ ਆ, ਸੀਟ ਕਵਰ ਪਾਉਣ ਵਾਲੇ ਆ ਸਿਰਫ, ਬਾਕੀ ਟਰੈਕਟਰ ਸਾਰਾ ਕਲਸਟਰ ਮੀਟਰ ਤੱਕ ਚੱਲਦੇ ਆ ਟਰੈਕਟਰ ਦੇ। ਐਮ ਕੇ ਐਮ ਜਿਹੜਾ ਲੰਮਾ ਟਰੈਕਟਰ ਆ ਗਿਆ, ਕਲੱਚ ਹੋ ਜਾਏਗਾ ਲੰਮੀ ਹਾਂਡੀ ਵਾਲਾ। ਇਹ ਬਾਹਰ ਜ਼ਿਆਦਾ ਐਮ ਕੇ ਐਮ ਮਾਡਲ ਹੀ ਲੈਂਦੇ ਆ ਜਿਹੜੇ ਉੱਧਰ ਬਾਹਰਲੀਆਂ ਸਟੇਟਾਂ ਦੇ ਲੋਕ ਲੈਂਦੇ ਆ। ਤੇ ਮਾਰ ਕੇ ਦੱਸਦੇ ਆ ਗਿਆਰਾਂ ਦੀ ਕਾਪੀ ਹੈ ਇਹਦੀ, ਦੋ ਹਜ਼ਾਰ ਗਿਆਰਾਂ ਮਾਡਲ ਆ, ਅਦਰ ਸਟੇਟ ਨੰਬਰ ਆ। ਹਾਲੇ ਤੱਕ ਇੰਜਣ ਸੀਲਡ ਆ ਟਰੈਕਟਰ ਦਾ, ਖੁੱਲਿਆ ਨਹੀਂ। ਮੂਹਰਲਾ ਹਿੱਸਾ ਇਹਦਾ ਜੋ ਵੀ ਕੰਪਨੀ ਦਾ ਫਿਟਡ, ਹਾਲੇ ਤੱਕ ਸਪੈਂਡਲ ਨਹੀਂ ਖੁੱਲ੍ਹ ਕੇ ਗਰੀਸ ਹੋਏ, ਤੇ ਹੋਰ ਤਾਂ ਤੁਹਾਡੇ ਸਾਹਮਣੇ ਇਹਦਾ ਖੁੱਲਿਆ ਕੀ ਹੋਣਾ। ਕਲੱਚ ਓਰੀਜਨਲ ਆ, ਹਾਲੇ ਤੱਕ ਕਲੱਚ ਵਾਲੇ ਜੋੜ ਵੀ ਨਹੀਂ ਖੁੱਲ੍ਹੇ। ਤੇ ਆਹ ਚੈੱਕ ਕਰ ਲਓ ਤੁਸੀਂ ਵੀਡੀਓ ਦੇ ਵਿੱਚ ਹਨਾ, ਸਾਰਾ ਟਰੈਕਟਰ ਸੀਲਡ ਆ। ਤੇ ਟਾਇਰ ਥੋੜ੍ਹੇ ਜਿਹੇ ਟਾਇਰਾਂ ਵੱਲੋਂ ਦਬਦਾ ਟਰੈਕਟਰ, ਪਰ ਰੇਟ ਦੇਖਿਆ ਜਾਵੇ ਰੇਟ ਜਾਇਜ਼ ਆ, ਕਿਉਂ ਟਰੈਕਟਰ ਡੇਢ ਡੇਢ ਲੱਖ ਦੇ ਜਿਹੜੇ ਆ ਸਟਾਰਟਿੰਗ ਵਾਲੇ ਮਾਡਲ ਕੁਆਡ ਟਰੈਕਟਰਾਂ ਦਾ ਕਈ ਇੱਥੇ ਵਪਾਰੀ ਮੰਗੀ ਜਾਂਦੇ ਆ। ਇਹਦੇ ਮਰਗਾੜ ਵੇਖੋ ਟਰੈਕਟਰ ਦੇ, ਨਾਲ ਦਾ ਰੰਗ ਮਰਗਾੜਾਂ ਦੇ ਪਿਆ ਆ। ਟੌਪ ਤੇ ਮਾੜਾ ਮਾੜਾ ਰੰਗ ਬਹਿਣ ਕਰਕੇ ਜਿਵੇਂ ਆਪਾਂ ਬਹਿੰਦੇ ਨਾ ਬੰਦੇ ਘਸਿਆ ਹੋਇਆ। ਬਾਕੀ ਅੰਦਰੋਂ ਵੀ ਰੰਗ ਆ ਦੇਖੋ ਮਰਗਾੜਾਂ ਦੇ ਪੂਰਾ ਖੜਾ ਤੇ ਨਿੱਗਰ ਟਿਊਬਾਂ ਵਾਲਾ, ਜਿਹੜੀਆਂ ਟਿਊਬਾਂ ਅੰਦਰ ਰੰਗ ਦੇਖੋ ਟਰੈਕਟਰ ਹੋਕੇ ਦੇ ਨਾਲ ਲੱਗੀ ਆ, ਡਰਾਵਰ ਨਾਲ ਆ, ਛਤਰੀ ਹੈ ਨਹੀਂ, ਡਬਲ ਨਟੀ ਰਿਮ ਆ। ਆ ਲਓ ਇੱਧਰਲਾ ਪਾਸਾ ਵੀ ਟਰੈਕਟਰ ਦਾ ਚੈੱਕ ਕਰ ਲਓ। ਤੇ ਆ ਲਓ ਜ਼ੂਮ ਕਰਕੇ ਦਿਖਾ ਦਿੰਦਾ ਤੁਹਾਨੂੰ। ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ, ਟੀ ਯੂ ਮਾਡਲ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਡਿਮਾਂਡ ਆ। ਇਹ ਵੀ ਇਸੇ ਦੁਕਾਨ ਤੇ ਟਰੈਕਟਰ ਆ, ਮੈਨੂੰ ਨਾ ਫੋਨ ਕਰਿਓ ਦੋਸਤੋ, ਕੰਮ ਛੁੱਟ ਜਾਂਦੇ ਆ ਜਿਹੜੇ ਕੰਮ ਕਰੇ ਹੁੰਦੇ ਆ, ਕਰਨੇ ਹੁੰਦੇ ਆ ਫੋਨਾਂ ਦੇ ਵਿੱਚ। ਵੀਰਾਂ ਨੂੰ ਹਰ ਵੀਡੀਓ 'ਚ ਬੇਨਤੀ ਕਰੀਦੀ, ਕਿਸੇ ਟਾਈਮ ਫੋਨ ਨਹੀਂ ਅਟੈਂਡ ਹੁੰਦਾ, WhatsApp 'ਤੇ ਵਾਇਸ ਮੈਸੇਜ ਕਰ ਦਿਆ ਕਰੋ, ਜ਼ਰੂਰ ਰਿਪਲਾਈ ਆਈ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ, ਅੱਧੇ ਘੰਟੇ ਦੇ ਵਿੱਚ ਵਿੱਚ ਤੁਹਾਨੂੰ ਰਿਪਲਾਈ ਆ ਜਾਂਦਾ। ਕੋਈ ਇੰਨਾ ਕੁ ਤਾਂ ਹਰ ਇੱਕ ਬੰਦਾ ਵੇਟ ਕਰ ਹੀ ਲੈਂਦਾ, ਤੁਹਾਨੂੰ ਇੰਨੇ ਕੁ ਟਾਈਮ ਦੇ ਵਿੱਚ ਰਿਪਲਾਈ ਅਸੀਂ ਕਰ ਦਿੰਦੇ ਹੁੰਦੇ ਹਾਂ। ਇੱਕ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਦਾ ਇਹ ਟਰੈਕਟਰ ਵੀ ਤੁਸੀਂ ਜੇ ਕਿਸੇ ਭਰਾ ਨੇ ਦੇਖਣਾ ਹੋਵੇ। ਓਰੀਜਨਲ ਪੈਰਦਾਨਾਂ ਤੇ ਕੋਈ ਨਾ ਫੁਹਾਰ ਫੁਹਰ ਨਹੀਂ ਮਾਰੀ, ਇਹ ਵਧੀਆ ਕਰਿਆ, ਨਹੀਂ ਤਾਂ ਸੁਰਖੀ ਬਿੰਦੀ ਲਾਈ ਹੁੰਦੀ, ਨਹੀਂ ਪਤਾ ਲੱਗਦਾ। ਆਹ ਲਓ, ਆਹ ਡਿਫਰੈਂਸ਼ੀਅਲ ਬੈਂਡ ਲਾ ਗਿਆ। ਉਹ ਬ੍ਰੇਕਾਂ ਬਰੂਕਾਂ ਸਿਲਡ ਹੀ ਆ, ਹਾਲੇ ਖੁੱਲੀਆਂ ਨਹੀਂ ਹੈ, ਸੁੱਕੀਆਂ ਬ੍ਰੇਕਾਂ ਦੇ ਵਿੱਚ ਆ। ਇਹ ਲੰਬੇ ਲੀਵਰਾਂ ਵਾਲੀ ਲਿਫਟ ਆ ਗਈ, ਬ੍ਰੇਕਾਂ ਸੁੱਕੀਆਂ। ਬਾਕੀ ਟਰੈਕਟਰ ਤੋਹਫਾ ਜੇ ਕਿਸੇ ਭਰਾ ਨੇ ਦੇਖਣਾ ਹੋਵੇ, ਖਰਚਾ ਨਹੀਂ ਇਹਨਾਂ ਟਰੈਕਟਰਾਂ ਦਾ ਵਿੱਚ ਹੈਗਾ ਬਾਈ ਜੀ। ਬਾਕੀ ਆਪਣਾ ਆ ਕੇ ਤਸੱਲੀ ਤੁਸੀਂ ਆਪਦੀ ਆਪ ਕਰਨੀ ਹੈ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।